Knitting creation time ਤੇ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ। ਅੱਜ ਮੈਂ ਤੁਹਾਡੇ ਵਾਸਤੇ ਜਿਹੜਾ ਡਿਜ਼ਾਈਨ ਹੈ ਇਹਨੂੰ ਲੈ ਕੇ ਆਈ ਹਾਂ। ਇਹਨੂੰ ਤੁਸੀਂ ਲੇਡੀਜ਼ ਸਕੀਵੀ ਦੇ ਉੱਤੇ, ਜੈਕਟ ਦੇ ਉੱਤੇ, ਕੋਟੀ ਦੇ ਉੱਤੇ ਟਰਾਈ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ। ਇਹਨੂੰ ਬਣਾਉਣ ਵਾਸਤੇ ਜਦੋਂ ਤੁਸੀਂ ਸਿਲਾਈ ਦੇ ਉੱਪਰ ਕੁੰਡੇ ਲੈਣੇ ਆ, 13-13 ਕੁੰਡਿਆਂ ਦੇ ਹਿਸਾਬ ਦੇ ਨਾਲ ਕੁੰਡੇ ਲੈਣੇ ਆ ਤੇ ਤੁਹਾਡਾ ਡਿਜ਼ਾਈਨ ਜਿਹੜਾ ਪ੍ਰੋਪਰ ਤਰੀਕੇ ਨਾਲ ਸੈੱਟ ਹੋ ਜਾਊਗਾ। ਤੇ ਚਲੋ ਫਿਰ ਆਪਾਂ ਇਹਨੂੰ ਸਟੈਪ ਬਾਈ ਸਟੈਪ ਬਣਾਉਣਾ ਵੇਖਦੇ ਹਾਂ ਕਿਸ ਤਰੀਕੇ ਨਾਲ ਆਪਣਾ ਡਿਜ਼ਾਈਨ ਬਣਦਾ। ਚੈਨਲ ਤੇ ਜੇਕਰ ਪਹਿਲੀ ਵਾਰ ਆਏ ਹੋ, ਜਿਨ੍ਹਾਂ ਨੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜ਼ਰੂਰ ਕਰ ਲਿਓ, ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਜੋ ਅੱਗੇ ਆਉਣ ਵਾਲੀ ਮੇਰੀ ਹਰ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤਾਈਂ ਪਹੁੰਚ ਸਕੇ। ਤੇ ਚਲੋ ਫਿਰ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਇਹ ਆਪਣਾ ਬਦਲ ਕੇ ਡਿਜ਼ਾਈਨ ਪੈਂਦਾ, ਜਿਸ ਤਰ੍ਹਾਂ ਇਹ ਉਲਟੇ ਕੁੰਡੇ ਆ ਤੇ ਹੁਣ ਆਪਣਾ ਇੱਥੇ ਜਿਹੜੇ ਕੁੰਡੇ ਵਧਾਉਣ ਵਾਲੇ ਆਉਣਗੇ ਤੇ ਇੱਥੇ ਕੁੰਡੇ ਘਟਣਗੇ। ਇੱਕ ਵਾਰ ਆਪਣੇ ਇੱਥੋਂ ਕੁੰਡੇ ਘਟਦੇ ਆ ਤੇ ਇੱਥੇ ਵੱਧਦੇ ਆ, ਤੇ ਹੁਣ ਆਪਾਂ ਇੱਥੇ ਕੁੰਡੇ ਵਧਾਉਣੇ ਆ ਤੇ ਇੱਥੇ ਘਟਾਉਣੇ ਆ। ਡਿਜ਼ਾਈਨ ਦੀ ਪਹਿਲੀ ਸਿਲਾਈ ਆ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ, ਉਲਟੀਆਂ ਸਿਲਾਈਆਂ ਆਪਣੀਆਂ ਪੂਰੀਆਂ ਉਲਟੀਆਂ ਹੋਣਗੀਆਂ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ, ਇੱਕ ਕੁੰਡਾ ਸਿੱਧਾ ਬਣਾ ਦਿਆਂਗੇ। ਧਾਗਾ ਅੱਗੇ ਕਰਕੇ ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਕੇ ਇੱਕ ਕੁੰਡਾ ਸਿੱਧਾ। ਦੋ ਵਲ ਪੈ ਗਏ ਆਪਣੇ, ਦੋ ਵਾਰ ਕੁੰਡਾ ਆਪਣਾ ਵੱਧ ਚੁੱਕਾ ਏ। ਧਾਗਾ ਅੱਗੇ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ, ਤਿੰਨ ਕੁੰਡਿਆਂ ਦਾ ਇੱਕ ਕੁੰਡਾ, ਉਲਟੇ ਹੀ ਬਣਾਉਣੇ ਆਪਾਂ ਇਹ। ਦੋ ਕੁੰਡਿਆਂ ਦਾ ਇੱਕ ਕੁੰਡਾ। ਇਸ ਤਰ੍ਹਾਂ ਆਪਾਂ ਕੁੰਡੇ ਤਿੰਨ ਵਾਰ ਘਟਾ ਲਏ, 2, 3, ਫਿਰ 2। ਧਾਗਾ ਬੈਕ ਸਾਈਡ, ਇੱਕ ਕੁੰਡਾ ਸਿੱਧਾ। ਹੁਣ ਆਪਾਂ ਚਾਰ ਵਾਰੀ ਜਿਹੜਾ ਇਹ ਵਲ ਪਾ ਕੇ ਕੁੰਡੇ ਨੂੰ ਵਧਾਉਣਾ, ਕਿਉਂਕਿ ਆਪਣੇ ਦੋ ਡਿਜ਼ਾਈਨ ਆ, 26 ਕੁੰਡੇ ਆਪਣੇ ਕੋਲ ਤੇ ਦੋ ਕੁੰਡੇ ਆਪਣੇ ਐਕਸਟਰਾ ਹੀ, 28 ਕੁੰਡੇ ਸੀ। 2, 4, 6, 7, 8, 9। ਧਾਗੇ ਨੂੰ ਅੱਗੇ ਕੀਤਾ ਇੱਕ ਕੁੰਡਾ ਸਿੱਧਾ, ਧਾਗੇ ਨੂੰ ਅੱਗੇ ਕੀਤਾ ਇੱਕ ਕੁੰਡਾ ਸਿੱਧਾ। ਇਸ ਤਰ੍ਹਾਂ ਦੋ ਕੁੰਡੇ ਇੱਧਰ ਵੱਧ ਗਏ, ਦੋ ਇੱਧਰ ਵੱਧ ਗਏ, ਇੱਥੋਂ ਆਪਣੇ ਕੁੰਡੇ ਜਿਹੜੇ ਉਹ ਘਟ ਗਏ। ਇੱਥੇ ਵਿੱਚ ਆਪਣੇ ਹੁਣ ਚਾਰ ਵਾਰੀ ਕੁੰਡੇ ਜਿਹੜੇ ਵਧਣਗੇ। ਇੱਥੇ ਸਾਈਡ ਤੇ ਦੋ ਵਾਰ ਕੁੰਡੇ ਸਾਈਡ ਤੋਂ ਇੱਧਰ ਵਧੇ ਤੇ ਦੋ ਵਾਰੀ ਇੱਧਰ ਵਧਣਗੇ ਤੇ ਵਿੱਚੋਂ ਆਪਣੇ ਚਾਰ ਵਾਰ ਕੁੰਡੇ ਵਧਣਗੇ। ਦੋ ਆਪਾਂ ਵਧਾ ਲਏ, ਫਿਰ ਧਾਗਾ ਅੱਗੇ ਕਰਾਂਗੇ ਇੱਕ ਕੁੰਡਾ ਸਿੱਧਾ, ਫਿਰ ਧਾਗਾ ਅੱਗੇ ਕਰਾਂਗੇ ਇੱਕ ਕੁੰਡਾ ਸਿੱਧਾ। ਚਾਰ ਵਾਰ ਕੁੰਡੇ ਵੱਧ ਗਏ ਆਪਣੇ ਵਿੱਚੋਂ। ਧਾਗੇ ਨੂੰ ਅੱਗੇ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਅੱਗੇ ਤੋਂ ਕਰਾਂਗੇ ਇਸ ਤਰ੍ਹਾਂ ਉਲਟਾ, ਤਿੰਨ ਕੁੰਡਿਆਂ ਦਾ ਇੱਕ ਕੁੰਡਾ ਉਲਟਾ, ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟਾ। ਧਾਗਾ ਬੈਕ ਸਾਈਡ, ਇੱਕ ਕੁੰਡਾ ਸਿੱਧਾ, ਧਾਗੇ ਨੂੰ ਅੱਗੇ ਕਰਾਂਗੇ ਇੱਕ ਕੁੰਡਾ ਸਿੱਧਾ, ਧਾਗੇ ਨੂੰ ਅੱਗੇ ਕਰਾਂਗੇ ਇੱਕ ਕੁੰਡਾ ਸਿੱਧਾ ਤੇ ਦੋ ਕੁੰਡੇ ਆਪਣੇ ਲਾਸਟ ਵਾਲੇ ਸਿੱਧੇ ਬਣਾ ਦਿਆਂਗੇ।
ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ। ਪੂਰੀ ਸਿਲਾਈ ਨੂੰ ਆਪਾਂ ਉਲਟਾ ਉਲਟਾ ਹੀ ਬਣਾ ਕੇ ਕੰਪਲੀਟ ਇਸ ਤਰ੍ਹਾਂ ਕਰ ਦੇਣਾ। ਵਲ ਵਾਲੇ ਕੁੰਡੇ ਵੀ ਉਲਟੇ ਔਰ ਦੂਜੇ ਕੁੰਡੇ ਵੀ ਉਲਟੇ, ਪੂਰਾ ਉਲਟਾ ਬਣਾਵਾਂਗੇ। ਦੋ ਸਲਾਈਆਂ ਆਪਾਂ ਬਣਾ ਲਈਆਂ, ਤੀਜੀ ਸਿਲਾਈ ਸਿੱਧੀ ਸਾਈਡ। ਆਪਾਂ ਇਹਨੂੰ ਫੇਰ ਇਸੇ ਤਰ੍ਹਾਂ ਹੀ ਕੰਟੀਨਿਊ ਕਰਾਂਗੇ, ਇਸੇ ਸਿਲਾਈ ਨੂੰ ਹੀ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਤੋਂ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗੇ ਨੂੰ ਅੱਗੇ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ, ਤਿੰਨ ਕੁੰਡਿਆਂ ਦਾ ਇੱਕ ਕੁੰਡਾ, ਦੋ ਕੁੰਡਿਆਂ ਦਾ ਇੱਕ ਕੁੰਡਾ, ਧਾਗਾ ਬੈਕ ਸਾਈਡ, ਇੱਕ ਕੁੰਡਾ ਸਿੱਧਾ, ਚਾਰ ਟਾਈਮ ਵਲ ਪਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਵਲ ਪਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਵਲ ਪਾਵਾਂਗੇ, ਇੱਕ ਕੁੰਡਾ ਸਿੱਧਾ, ਤਿੰਨ ਵਾਰ ਹੋ ਗਏ, ਫਿਰ ਵਲ ਪਾਵਾਂਗੇ, ਇੱਕ ਕੁੰਡਾ ਸਿੱਧਾ, ਚਾਰ ਟਾਈਮ ਤੇ ਵਲ ਪਾਵਾਂਗੇ ਆਪਾਂ। ਧਾਗੇ ਨੂੰ ਅੱਗੇ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ, ਤਿੰਨ ਕੁੰਡਿਆਂ ਦਾ ਇੱਕ ਕੁੰਡਾ, ਦੋ ਕੁੰਡਿਆਂ ਦਾ ਇੱਕ ਕੁੰਡਾ, ਧਾਗਾ ਬੈਕ ਸਾਈਡ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਵੱਧ ਗਿਆ, ਵਲ ਪਾ ਕੇ ਫਿਰ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ ਤੇ ਲਾਸਟ ਵਾਲੇ ਦੋ ਕੁੰਡੇ ਸਿੱਧੇ ਬਣਾ ਦਿਆਂਗੇ। ਉਲਟੀ ਸਿਲਾਈ ਪੂਰੀ ਉਲਟੀ ਬਣਾਵਾਂਗੇ। ਚਾਰ ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ। ਹੁਣ ਆਪਾਂ ਚਾਰ ਸਿਲਾਈਆਂ ਜਿਹੜੀਆਂ ਉਲਟੀਆਂ ਸਿੱਧੀਆਂ ਬਣਾਉਣੀਆਂ, ਦੋ ਸਿੱਧੀਆਂ ਪੂਰੀਆਂ ਪਲੇਨ ਤੇ ਦੋ ਉਲਟੀਆਂ। ਪੰਜਵੀਂ ਸਿਲਾਈ ਆਪਣੀ ਪੂਰੀ ਸਿਲਾਈ ਇਹਨੂੰ ਸਿੱਧਾ ਸਿੱਧਾ ਬਣਾ ਕੇ ਕੰਪਲੀਟ ਕਰ ਲੈਣਾ। ਪੂਰੀ ਸਿਲਾਈ ਪੰਜਵੀਂ ਸਿੱਧੀ ਸਿੱਧੀ ਬਣਾਵਾਂਗੇ। ਛੇਵੀਂ ਸਿਲਾਈ ਪੂਰੀ ਇਹਨੂੰ ਉਲਟਾ ਉਲਟਾ ਬਣਾ ਕੇ ਕੰਪਲੀਟ ਕਰਾਂਗੇ। ਛੇਵੀਂ ਸਿਲਾਈ ਪੂਰੀ ਸਿਲਾਈ ਉਲਟੀ ਬਣਾਵਾਂਗੇ। ਸੱਤਵੀਂ ਸਿਲਾਈ ਪੂਰੀ ਸਿਲਾਈ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰਾਂਗੇ। ਫਿਰ ਸੱਤਵੀਂ ਸਿਲਾਈ ਪੂਰੀ ਸਿਲਾਈ ਸਿੱਧੀ ਬਣਾ ਕੇ ਕੰਪਲੀਟ ਕਰਾਂਗੇ। ਅੱਠਵੀਂ ਸਿਲਾਈ ਪੂਰੀ ਆਪਾਂ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਹਾਂਜੀ ਭੈਣੋ, ਇਹ 8 ਸਿਲਾਈਆਂ ਦਾ ਆਪਣਾ ਡਿਜ਼ਾਈਨ ਸੀ। ਬਿਲਕੁਲ ਹੀ ਸੌਖਾ ਜਿਹਾ ਡਿਜ਼ਾਈਨ ਆ, ਵਿੱਚ ਕਿੰਨੀਆਂ ਸਿਲਾਈਆਂ ਆਪਣੀਆਂ ਸਿੱਧੀਆਂ ਉਲਟੀਆਂ ਚੜ੍ਹ ਜਾਂਦੀਆਂ ਵਾ ਤੇ ਇਸ ਕਰਕੇ ਨਿਬੜਦਾ ਬਹੁਤ ਆ ਡਿਜ਼ਾਈਨ। ਆਪਣੇ ਕਿਸੇ ਵੀ ਪ੍ਰੋਜੈਕਟ ਵਾਸਤੇ ਆਪਾਂ ਬਹੁਤ ਛੇਤੀ ਛੇਤੀ ਕੋਟੀ ਸਵੈਟਰ ਬਣਾ ਸਕਦੇ ਹਾਂ ਜੇ ਡਿਜ਼ਾਈਨ ਪਾਇਆ ਹੋਵੇ ਤਾਂ, ਕਿਉਂਕਿ ਸਿੱਧੀਆਂ ਪਲੇਨ ਸਿਲਾਈਆਂ ਤਾਂ ਮਿੰਟੋ ਮਿੰਟੀ ਆਪਣੀਆਂ ਬਣਦੀਆਂ ਜਾਂਦੀਆਂ। ਹੁਣ ਇਹਨੂੰ ਡਿਜ਼ਾਈਨ ਨੂੰ ਆਪਾਂ ਬਦਲ ਕੇ ਜਿਹੜਾ ਉਹ ਚਲਾਉਣਾ ਵਾ, ਤਾਂ ਮੈਂ ਇੱਕ ਸਿਲਾਈ ਤੁਹਾਨੂੰ ਦੱਸ ਦਿੰਦੀ ਕਿਸ ਤਰ੍ਹਾਂ ਆਪਾਂ ਡਿਜ਼ਾਈਨ ਨੂੰ ਬਦਲਣਾ। ਜਿਸ ਤਰ੍ਹਾਂ ਸ਼ੁਰੂ ਦੇ ਵਿੱਚ ਆਪਾਂ ਜਾਲੀ ਦਿੱਤੀ ਸੀ ਨਾ, ਹੁਣ ਇੱਥੇ ਆਪਾਂ ਕੁੰਡੇ ਘਟਾਵਾਂਗੇ। ਕੌਣ ਕੀ ਪਤਾ, ਮੈਂ ਭਾਵੇਂ ਗਾਂਹ ਆਉਣ ਵਾਲਾ ਹੋਵੇ।
ਇੱਕ ਕੁੰਡਾ ਸਿੱਧਾ ਬਣਾਇਆ, ਦੋ ਵਾਰੀ ਦੋ ਕੁੰਡਿਆਂ ਦਾ ਇੱਕ ਕੁੰਡਾ ਕੀਤਾ, ਧਾਗਾ ਬੈਕ ਸਾਈਡ, ਇੱਕ ਕੁੰਡਾ ਸਿੱਧਾ। ਚਾਰ ਵਾਰ ਆਪਾਂ ਇੱਥੋਂ ਕੁੰਡਾ ਵਧਾਵਾਂਗੇ। 1, 2, 3, 4। ਧਾਗੇ ਨੂੰ ਅੱਗੇ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ, ਤਿੰਨ ਕੁੰਡਿਆਂ ਦਾ ਇੱਕ ਕੁੰਡਾ, ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ। ਚਾਰ ਟਾਈਮ ਆਪਾਂ ਵਲ ਪਾਵਾਂਗੇ। ਇੱਕ ਕੁੰਡਾ ਸਿੱਧਾ ਬਣਾ ਕੇ ਪਹਿਲਾਂ, 1, 2, 3, 4। ਧਾਗਾ ਅੱਗੇ ਕਰਾਂਗੇ, ਦੋ ਵਾਰੀ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਿਆਂਗੇ, ਐਂਡ ਵਾਲਾ ਕੁੰਡਾ ਸਿੱਧਾ ਬਣਾ ਦਾਂਗੇ। ਬਸ ਇਸ ਤਰ੍ਹਾਂ ਆਪਾਂ ਡਿਜ਼ਾਈਨ ਨੂੰ ਜਿਹੜਾ ਬਣਾਉਂਦੇ ਜਾਣਾ। ਵੀਡੀਓ ਪਸੰਦ ਆਈ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ, ਹੌਸਲਾ ਅਫਜ਼ਾਈ ਕਰਿਆ ਕਰੋ। ਧੰਨਵਾਦ ਜੀ।